ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਜੀ। ਮਿੱਠ ਬੋਲੜਾ ਜੀ, ਹਰ ਸਜਣ ਸੁਆਮੀ ਮੋਰਾ, ਹਉ ਸੰਭਲ ਤੱਕੀ ਜੀ। ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੇ। ਪਤਿਤ ਪਾਵਨ ਹਰ ਬਿਰਦ ਸਦਾਈ, ਇਕ ਚਰਨੇ ਭੰਨੈ ਘਾਲੇ। ਵਾਹਿਗੁਰੂ ਜੀ। ਸ਼ਲੋਕ ਮਹਲਾ ਤੀਜਾ। ਸੋਹਬਤਾ ਸੁਹਾਗਨੀ ਜਾ ਮਨ ਲੈ ਸਚ ਨਾਉ। ਸੋਹਬਤਾ ਸੁਹਾਗਨੀ ਜਾ ਮਨ ਲੈ ਸਚ ਨਾਉ। ਸਤਿਗੁਰ ਆਪਣਾ ਮਨਾਏ ਲੈ, ਰੂਪ ਚੜੀ ਤਾਂ ਅਗਲਾ ਦੂਜਾ ਨਾਹੀ ਥਾਉ। ਐਸਾ ਸਿੰਗਾਰ ਬਣਾਏ ਤੂੰ, ਮੈਲਾ ਕਦੇ ਨਾ ਹੋਵਈ, ਅਹਿਨਸ ਲਾਗੈ ਭਾਉ। ਨਾਨਕ ਸੁਹਾਗਣ ਕਾ ਕਿਆ ਚਿਹਨ ਹੈ, ਅੰਦਰ ਸੱਚ ਮੁਖ ਉਜਲਾ, ਖਸਮੈ ਮਹਿ ਸਮਾਏ। ਮਹਲਾ ਤੀਜਾ। ਲੋਕਾਂ ਵੇਹੋ ਸੂਹਵੀ, ਸੋਹਾ ਵੇਸ ਕਰੀ, ਬੇਸੀ ਸਹੁ ਬਾਈਐ, ਕਰ ਕਰ ਵੇਸ ਰਹੀ। ਨਾਨਕ ਤਿਨੇ ਸੋ ਪਾਇਆ, ਜਿਨੇ ਗੁਰ ਕੀ ਸਿੱਖ ਸੁਣੀ। ਜੋ ਰਸ ਭਾਵੈ ਸੋ ਥੀਐ, ਇਨ ਵਿਦ ਕੰਤ ਮਿਲੀ। ਬਉੜੀ। ਹੁਕਮੀ ਸ੍ਰਿਸ਼ਟ ਸਾਜੀਅਨ, ਬਹੁ ਭਿਤ ਸੰਸਾਰਾ। ਤੇਰਾ ਹੁਕਮ ਨ ਜਾਪੀ ਕੇਤੜਾ, ਸੱਚੇ ਲਖ ਬਾਰਾ। ਇਕਨਾ ਨੋ ਤੂੰ ਮੇਲ ਲਹੈ, ਗੁਰ ਸ਼ਬਦ ਵਿਚਾਰਾ। ਸਚ ਰਤੀ ਸੇ ਨਿਰਮਲੀ, ਹਉਮੈ ਤਜ ਵਿਕਾਰਾ। ਜਿਸ ਤੂੰ ਮਿਲੈ ਸੋ ਤੁਧ ਮਿਲੈ, ਸੋਈ ਸਚਿਆਰਾ।
ਅਚਰ ਤੇ ਸੇ ਨਿਰਮਲੇ, ਹਉਮੈ ਤਜ ਵਿਕਾਰਾ। ਜੇ ਤੂੰ ਮਿਲੇ ਸੋ ਤੁਧ ਮਿਲੈ, ਸੋਈ ਸਚਿਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।